ਚਲੋ ਜੀ, ਅੱਜ ਤੁਹਾਨੂੰ ਇੱਕ ਨਾ ਫਰੀ ਆ, ਬਾਹਰ ਕੋਈ ਮੌਸਮ ਮੀਂਹ ਮੂੰਹ ਵਾਲਾ, ਚਲੋ ਵਿਹਲੇ ਆ, ਬੈਠੇ ਆ, ਚਲੋ ਤੁਹਾਨੂੰ ਇੱਕ ਕਹਾਣੀ ਸੁਣਾਈਏ। ਕਹਾਣੀ ਨਹੀਂ, ਮਤਲਬ ਅਸਲੀ ਸਭ ਕੁਝ, ਪਾਤਰ, ਘਟਨਾਵਾਂ, ਬੰਦੇ, ਸਭ ਕੁਝ ਅਸਲੀ, ਰੀਅਲ ਰੀਅਲ, ਮਤਲਬ ਨਕਲੀ ਕਹਾਣੀ ਕੋਈ ਨਹੀਂ, ਐਵੇਂ ਦੱਸੀ ਦਸਾਈ ਨਹੀਂ, ਬਿਲਕੁਲ ਅਸਲੀ। ਜਿਹੜੀ ਆ ਟੀਵੀ ਫਿਲਮਾਂ 'ਚ ਨਕਲੀ ਆ ਵੀ ਜੇ, ਉਹ ਕੰਮ ਨਹੀਂ ਅਸਲੀ ਸਾਡਾ। ਸਾਡਾ ਕੰਮ ਅਸਲੀ ਰਿਹਾ ਸ਼ੁਰੂ ਤੋਂ ਹੀ। ਅਸੀਂ BAAZ Studio ਤੇ ਵੈਸੇ ਤੇ ਤੁਹਾਨੂੰ ਦੱਸਿਆ ਵੀ ਸਾਡੇ ਸੱਜਣਾ ਮਿੱਤਰਾਂ ਦਾ ਸਾਰਿਆਂ ਦਾ ਹੀ BAAZ Studio, ਮੇਰਾ ਨਹੀਂ ਬਾਜ ਤੇ ਵੈਸੇ ਚਲੋ ਲੋਗੋ ਹੀ ਇੱਕ, ਸਾਡਾ ਸਾਰਿਆਂ ਦਾ ਹੀ। ਸੱਜਣ ਬੜੇ ਹੀ ਜ਼ਿਆਦਾ ਸਾਰੇ, ਤੁਹਾਨੂੰ ਦੱਸਿਆ ਜਿਸ ਤਰ੍ਹਾਂ ਦੱਸਦਾ ਨਾ ਮੈਂ, ਧਾਰਮਿਕ, ਸਮਾਜਿਕ, ਆਰਥਿਕ, ਰਾਜਨੀਤਿਕ ਤੇ ਭੂਗੋਲਿਕ, ਸਾਰਿਆਂ ਦਾ ਆਪਣਾ ਹੀ ਸਟੂਡੀਓ। ਉਹ ਆਂਹਦੇ ਸਾਡਾ ਸਟੂਡੀਓ BAAZ Studio. ਮੈਨੂੰ ਵੀ ਆਂਹਦੇ ਹੁੰਦੇ, ਤੈਨੂੰ ਨਹੀਂ ਪਤਾ ਕੌਣ ਆ ਤੂੰ, ਆਈ ਸਾਡਾ ਸਟੂਡੀਓ। ਆਪੇ ਹੀ ਉੱਥੇ ਬੈਠੇ ਹੁੰਦੇ ਆ ਮੇਨ ਕੁਰਸੀ ਤੇ, ਕੋਈ ਕੋਈ ਕਿਤੇ, ਕੋਈ ਕਿਤੇ। ਅਸੀਂ ਲੋਕਾਂ ਦੀਆਂ ਕੰਪਲੇਂਟਾਂ ਕੱਢ ਦਿੰਦੇ ਹਾਂ ਸਾਰੀਆਂ। ਤੁਹਾਨੂੰ ਦੱਸਿਆ ਵੀ ਜਿਹੜੀ ਵੀ ਕੋਈ ਨਾ ਕੋਈ ਧੱਕੇਸ਼ਾਹੀ ਜਾਂ ਕਿਸੇ ਕਿਸਮ ਦੀ, ਚਲੋ ਜ਼ਿਆਦਾ ਵਿਸਤਾਰ 'ਚ ਨਹੀਂ ਜਾਣਾ, ਮਤਲਬ ਅਸੀਂ ਕੰਪਲੇਂਟਾਂ ਕੱਢ ਦਿੰਦੇ ਹਾਂ। ਤੇ ਕੰਪਲੇਂਟਾਂ ਦੋ ਸਾਡੀਆਂ ਆਪਣੀਆਂ ਹੀ ਜੁੜ ਗਈਆਂ। ਇੱਕ ਤੇ ਸਾਡੀ ਦੁਕਾਨ ਤੋਂ ਸਾਡਾ ਪੰਜੀ ਸਾਲ ਪਹਿਲਾਂ ਸਾਈਕਲ ਚੁੱਕਿਆ ਗਿਆ। ਸਾਡੇ ਕੋਲ ਤੇ ਅਸੀਂ ਸਾਈਕਲਾਂ ਸੁਕਲਾਂ ਵਾਲੇ ਹੀ ਮਾੜੇ ਚੰਗੇ, ਮੁੜ ਕੇ ਮੋਟਰਸਾਈਕਲ ਲਿਆ ਸੀ ਕਿਤੇ, ਸਾਡਾ ਸਾਈਕਲ ਚੁੱਕਿਆ ਗਿਆ ਇੱਕ ਸਾਡਾ ਉਹ। ਤੇ ਦੂਜੀ ਕੰਪਲੇਂਟ ਇਹ ਆਈ ਵੀ ਜਿਹੜਾ ਮੇਰੇ ਤੋਂ ਵੱਡਾ ਹੀ ਸਾਡਾ ਪੁਲਸੀਆ ਭਗਤ, ਉਹ ਡਿਊਟੀ ਤੋਂ ਆਉਣ ਡਿਆ ਤੇ ਰਾਹ ਦੇ ਵਿੱਚ ਕੋਈ ਬੱਸ ਵਾਲਾ ਉਹਨਾਂ ਨਾਲ ਕੰਡਕਟਰ ਲੜ ਪਿਆ। ਹੁਣ ਉਹ ਬਿਲਕੁਲ ਸੱਚਾ ਵਾ, ਆਪਣੀ I card ਆ, ਬਸ ਇਹੋ ਹੀ ਆ ਵੀ ਉਹ ਥੋੜ੍ਹਾ ਜਿਹਾ ਭਲਾ ਮਾਨਸ ਲਾ ਲਓ ਜਾਂ ਗੁਰਸਿੱਖ ਟਾਈਪ ਦਾ ਵੀ ਉਸ ਤਰ੍ਹਾਂ ਦਾ ਲਾ ਲਓ ਵੀ ਨਹੀਂ ਕਿਸੇ ਨਾਲ ਵਾਧਾ ਘਾਟਾ ਕਰਦਾ ਸੀ। ਤੇ ਇਸ ਤਰ੍ਹਾਂ ਦਾ ਤੁਹਾਨੂੰ ਪਤਾ ਕੰਡਕਟਰ ਵੀ ਫਾਇਦਾ ਕਈ ਵਾਰ ਠਾ ਲੈਂਦੇ ਤੇ ਕਈ ਵੈਸੇ ਹੀ ਪੁਲਸੀਏ ਵੀ ਨਹੀਂ ਹੁੰਦੇ ਤੇ ਐਵੇਂ ਪੁਲਸੀਏ ਚੌੜੇ ਹੋ ਕੇ ਬਣੇ ਹੁੰਦੇ ਤੇ ਆਂਹਦੇ ਸਾਡੀ ਟਿਕਟ ਨਾ ਕੱਟੋ, ਮੁਲਾਜ਼ਮ ਨਹੀਂ, ਅਸੀਂ ਮੁਲਾਜ਼ਮ ਹਾਂ। ਤੇ ਜੇ ਕੋਈ ਅਸਲ ਜਿਸ ਤਰ੍ਹਾਂ ਧਾਕੜ ਜਿਹਾ ਕੋਈ ਪੁਲਿਸ ਵਾਲੇ ਨੂੰ ਪੁੱਛਦਾ ਤੇ ਉਹਨੇ ਆਪੇ ਬੂਥੇ ਤੇ ਛੱਡ ਦੇਣੀ ਉਦੋਂ ਹੀ ਮੌਕੇ ਤੇ। ਤੇ ਉਹਨੇ ਵਿਚਾਰੇ ਨੇ ਇੱਦਾਂ ਦਾ ਕੁਛ ਕੀਤਾ ਨਹੀਂ, ਉਹਨਾਂ ਨਾਲ ਲੜ ਪਿਆ ਕੰਡਕਟਰ। ਉਹਨੇ ਬੜਾ ਆਖਿਆ ਵੀ ਤੂੰ ਨਾ, ਮੈਂ ਮੁਲਾਜ਼ਮ ਆ, ਨਾ ਟਿਕਟ ਕੱਟ ਤੇ ਨਹੀਂ ਬਣਦੀ ਮੇਰੀ ਆ ਕਾ ਸਭ ਕੁਛ ਹੈਗਾ। ਉਹ ਹੰਕਾਰਿਆ ਸੀ ਕੰਡਕਟਰ। ਜ਼ਰੂਰੀ ਤਾਂ ਨਹੀਂ, ਸਾਡੇ ਵੀ ਆਵੇ ਹੈਗੇ ਆ ਭਰਾ ਬੜੇ ਕੰਡਕਟਰ, ਡਰਾਈਵਰ, ਬੜਾ ਕੁਛ ਸਾਡਾ ਵੀ, ਸਾਡੇ ਵੀ ਇੱਥੇ ਵਿੱਚ ਹੀ ਸਰਦਾ ਹੁੰਦਾ ਹੈਗਾ। ਕਿਸੇ ਡਰਾਈਵਰ ਡਰਾਈਵਰ ਕੰਡਕਟਰ ਦੀ ਹਿੰਮਤ ਚੱਲ ਜਾਂਦੇ ਨੇ, ਕਿਸੇ ਡਰਾਈਵਰ ਕੰਡਕਟਰ ਨੂੰ ਕੁੱਟ ਆਉਣੇ ਨੇ। ਤੇ ਉਹ ਨਾਲ ਦੇ ਨੂੰ ਗੁੱਸਾ ਆਏ ਵੀ ਲਾਗੇ ਕੰਡਕਟਰ ਜਿਹੜੀਆਂ ਕੁੜੀਆਂ ਕੜੀਆਂ ਸਕੂਲਾਂ ਦੀਆਂ ਜਾਂ ਹੋਰ ਕੋਈ ਮੀਟ ਮੈਡਮਾਂ ਮੂਡਮਾਂ ਸਾਰਾ ਉਹਨਾਂ ਨਾਲ ਹੱਸਦਾ ਖੇਡਦਾ ਜਾਵੇ, ਉਹਨਾਂ ਦੀ ਟਿਕਟ ਨਾ ਕੱਟੇ ਤੇ ਉਹ ਵੀ ਦੰਦੀਆਂ ਜਿਹੀਆਂ ਅੱਗੋਂ ਕੱਢਦੀਆਂ ਜਾਣ।
ਤੇ ਉਹ ਆਂਹਦਾ ਵੀ ਯਾਰ ਇਹਨਾਂ ਦੀ ਟਿਕਟ ਬਣਦੀ ਆ, ਜਿਹੜੀਆਂ ਨਾ ਇਹ ਹਾਸੇ ਮਜ਼ਾਕ ਜੇ ਕਰਦਾ ਜਾਂਦਾ, ਤੇ ਉਹਨਾਂ ਨੂੰ ਵੀ ਹੁੰਦਾ ਵੀ ਸਾਡੀ ਟਿਕਟ ਨਾ ਕੱਟੇ, ਤੁਹਾਨੂੰ ਪਤਾ ਹੀ ਹੈ ਕੀ ਕੁਛ ਉੱਥੇ ਮਾਹੌਲ ਕਿਹੋ ਜਿਹੇ। ਤੇ ਉਹ ਆਂਹਦਾ ਵੀ ਯਾਰ ਮੇਰੀ ਟਿਕਟ ਬਣਦੀ ਨਹੀਂ, ਤੂੰ ਮੇਰੀ ਕੱਟੀ ਜਾਂਦਾ, ਜਿਨ੍ਹਾਂ ਦੀਆਂ ਕੱਟਣ ਦਿਆਂ ਦੰਦੀਆਂ ਕੱਢਦਾ ਫਿਰਦਾ, ਤੂੰ ਉਹਨਾਂ ਦੀ ਕੱਢ। ਉਹ ਕਿਤੇ ਔਖਾ ਸੌਖਾ ਕੋਲ ਪਿਆ ਨਹੀਂ, ਉਹ ਬੰਦਾ ਨਹੀਂ ਲੜਨ ਭਿੜਨ ਵਾਲਾ। ਉਹਨੇ ਗੱਲ ਕਰਤੀ ਮੇਰੇ ਕੋਲ, ਤੇ ਇੱਥੋਂ ਪਿੰਡੋਂ ਹੀ ਜਾਣਾ ਸੀ ਅਜੇ, ਦਫ਼ਤਰ ਤੇ ਖੁੱਲ੍ਹਣਾ ਸੀ ਨਾ ਸਾਡਾ ਸਟੂਡੀਓ ਦਫ਼ਤਰ ਖੁੱਲ੍ਹਦਾ ਨਾ, ਉਹਦੇ ਫਿਰ ਉਸ ਹਿਸਾਬ ਨਾਲ ਕੰਪਲੇਂਟਾਂ ਕੱਢਣੀਆਂ ਪੈਂਦੀਆਂ ਨਾ, ਫਿਰ ਰਜਿਸਟਰ ਵੇਖ ਕੇ ਸਾਰਾ ਵੀ ਕਿਸੇ ਧੀ ਭੈਣ ਨਾਲ ਕੋਈ ਧੱਕਾ, ਕਿਸੇ ਦਾ ਕੋਈ ਨਜਾਇਜ਼ ਕਬਜ਼ਾ, ਕਿਸੇ ਦਾ ਕੋਈ ਮਾੜੀ ਚੰਗੀ ਕਿਸੇ ਨਾਲ ਕੋਈ ਵਧੀਕੀ, ਕਿਸੇ ਦੁਕਾਨਦਾਰ ਨਾਲ, ਕਿਸੇ ਨਾਲ ਵੀ, ਮਤਲਬ ਜਿੱਥੇ ਸਰਕਾਰੀ ਦੁਬਾਰੇ ਗੱਲ ਨਹੀਂ ਹੱਲ ਹੁੰਦੀ ਉਹ ਫਿਰ ਸਾਡੇ ਉੱਤੇ ਹੋ ਜਾਂਦੀ। ਤੇ ਮੈਂ ਕਿਹਾ ਵੀ ਚਲੋ ਚੱਲਦੇ ਹਾਂ, ਅੱਜ ਲੈਂਦੇ ਹਾਂ ਉਹਦਾ ਕੰਡਕਟਰ ਦਾ ਹੀ ਪਤਾ ਲੈ ਲਈਏ ਫਿਰ। ਮੈਂ ਇੱਦਾਂ ਕਰਦਾ ਫਿਰ ਮੈਂ ਇੱਥੋਂ ਰਾਹ ਦੇ ਵਿੱਚ ਮੈਂ ਐਵੇਂ ਜ਼ਿਆਦਾ ਨਹੀਂ ਜਾਣਾ, ਅਸੀਂ ਆਪਣੇ ਹਿਸਾਬ ਨਾਲ ਕੰਪਲੇਂਟ ਕੱਢ ਦਿੰਦੇ ਹਾਂ ਨਾ। ਉਹ ਮੈਨੂੰ ਸਾਰੇ ਪਤਾ ਨਾ ਵੀ ਜਿਹਨੇ ਉੱਥੇ ਗੁਰਬਾਣੀ ਦੀਆਂ ਗੱਲਾਂ ਕਰਕੇ ਸਮਝਾਉਣਾ, ਕਿੰਨੇ ਕਿਸ ਤਰ੍ਹਾਂ ਕਿਸੇ ਨੂੰ ਸਮਝਾਉਣਾ, ਕਿਸੇ ਨੇ ਕਾਨੂੰਨ ਰਾਹੀਂ ਦੱਸ ਹੋਣਾ, ਕਿਸੇ ਨੇ ਕਿਸ ਤਰ੍ਹਾਂ ਦੱਸ ਹੋਣਾ। ਹਰ ਬੰਦੇ ਕੰਪਲੇਂਟਰ ਉਸ ਹਿਸਾਬ ਨਾਲ ਮੈਂ ਤਿਆਰ ਕਰਦਾ ਹੁੰਦਾ ਨਾ ਵੀ ਚਲੋ ਭੇਜੀਏ ਵੀ ਜਾਓ ਤੂੰ ਕੰਪਲੇਂਟ ਕੱਢਿਆ, ਅੱਜ ਅਸੀਂ ਇੱਧਰ ਚੱਲੇ ਹਾਂ। ਤੇ ਮੈਂ ਆ ਚੱਲ ਇੱਦਾਂ ਕਰਦਾ, ਮੈਂ ਰਾਹ 'ਚੋਂ ਮੈਂ ਚੱਲ ਤੂੰ ਚੱਲ, ਮੈਂ ਡਿਊਟੀ 'ਤੇ ਤੇ ਲੈਣਾ ਪਤਾ ਇਹਦਾ। ਦਾ ਪੁੱਛ ਲਿਆ ਵੀ ਕਿਹੜਾ ਕੰਡਕਟਰ ਕੰਡਕਟਰ ਜਿਹਾ, ਕਿਹੜੀ ਬੱਸ। ਤੇ ਮੈਂ ਚੱਲ ਮੈਂ ਇੱਥੋਂ ਭੇਜੇ ਨੂੰ ਲੈ ਚੱਲਦਾ ਨਾਲ, ਇੱਥੋਂ ਚੱਲਦੇ ਇਕੱਠੇ ਹੀ। ਉਹ ਜ਼ਿਆਦੀਆਂ ਕੰਪਲੇਂਟਾਂ ਅਸੀਂ ਦੋਵੇਂ ਕੱਢ ਦਿੰਦੇ ਹਾਂ ਨਾ। ਹੂੰ ਤੇ ਜਦੋਂ ਮੈਂ ਉਹਨੂੰ ਘਰੋਂ ਲਿਆਉਣਾ ਹੁੰਦਾ ਵਾ, ਤੁਹਾਨੂੰ ਅੱਗੇ ਦੱਸਿਆ ਵੀ ਜਿੰਨੇ ਮੇਰੇ ਸੱਜਣ ਮਿੱਤਰ ਆ ਨਾ, ਉਹਨਾਂ ਦੇ ਮਾਂ ਪਿਓ ਜਿੰਨੇ ਵੀ ਆ ਨਾ, ਹੁਣ ਤੱਕ ਵੀ ਮੇਰਾ ਮਾਣ ਸਤਿਕਾਰ ਬੜਾ ਕਰਦੇ ਆ, ਕਿਉਂਕਿ ਮੇਰੀ ਵੀ ਚਲੋ ਮੈਂ ਕੀ ਵਡਿਆਈ ਕਰਨੀ ਆ, ਸਾਰੇ ਉਹ ਆਪ ਹੀ ਮਾਂ ਪਿਓ ਉਹਨਾਂ ਦੇ ਦੱਸਦੇ ਆ ਕਿ ਸਾਡਾ ਸਿਆਣਾ ਪੁੱਤ ਆ, ਬਾਜ ਸਾਰਿਆਂ ਦਾ ਹੀ ਪੁੱਤ ਆ ਮੈਂ। ਤੇ ਦਾਰ ਜੀ ਨੂੰ ਮੈਂ, ਦਾਰ ਜੀ ਮਾੜੀ ਕੰਪਲੇਂਟ ਕੱਢ ਕਰਨ ਚੱਲੇ ਆ, ਉਹ ਨਾ ਆਪਣਾ ਪੁਲਸੀਆ ਤੁਹਾਨੂੰ ਪਤਾ ਹੀ ਆ, ਉਹ ਆਪ ਬੜਾ ਕਰਦਾ ਦਾਰ ਜੀ ਉਹਦਾ ਵੀ। ਮੈਂ ਇਸ ਤਰ੍ਹਾਂ ਕੋਈ ਕੰਡਕਟਰ ਇਸ ਤਰ੍ਹਾਂ ਉਹਨਾਂ ਔਖਾ ਹੋਇਆ ਤੇ ਮਾੜੀ ਕੀਤੀ ਉਹਨੇ ਨਾਲ। ਦਾਰ ਜੀ ਕਹਿੰਦਾ ਚੱਲ ਜਾਓ ਕੋਈ ਨਹੀਂ ਪੁੱਤ, ਚੱਲ ਜਾਓ ਚੱਲ ਜਾਓ, ਪਰ ਥੋੜ੍ਹਾ ਹਿਸਾਬ ਨਾਲ ਕੁੱਟਿਓ ਆਂਦਾ ਜ਼ਿਆਦਾ ਨਾ, ਕਸਮ ਨਾਲ ਝੂਠੀ ਗੱਲ ਨਹੀਂ ਕੋਈ। ਦਾਰ ਜੀ ਨੂੰ ਮੈਂ ਜਦੋਂ ਭੇਜੇ ਨੂੰ ਉਸ ਤਰ੍ਹਾਂ ਦੇ ਉਹਨੇ ਤੁਹਾਨੂੰ ਪਤਾ ਭੇਜੇ ਨੂੰ ਘਰੋਂ ਗਾਲ ਵਰਨੀ ਹੁੰਦੀ ਦਾਰ ਜੀ ਤੋਂ, ਕਿਉਂਕਿ ਉਹਨੇ ਜੇ ਕੋਈ ਪੁੱਠਾ ਕੰਮ ਕਰਨਾ ਤੇ ਦਾਰ ਜੀ ਨੇ ਕੱਢਣੀਆਂ ਗਾਲਾਂ। ਤੇ ਦਾਰ ਜੀ ਨੇ ਮੇਰੇ ਨਾਲ ਤੇ ਇੱਕ ਗਾਲ ਆ, ਭੇਜੇ ਨੂੰ ਪਤਾ। ਤੇ ਉਹਨੇ ਦਾਰ ਜੀ ਨੇ ਜਦੋਂ ਭੇਜੇ ਨੇ ਆਖਿਆ ਵੀ ਚਲੋ ਭੇਜੇ ਨੇ ਤੇ ਪਤਾ ਵੀ ਇੱਧਰੋਂ ਖੁੱਲ੍ਹੀ ਛੇਤੀ ਮਿਲ ਗਈ ਦਾਰ ਜੀ ਨੂੰ ਤੇ ਚੱਲੀਏ, ਉਹਨੂੰ ਤੇ ਕਾਹਲੀ ਪੈ ਜਾਂਦੀ ਛੇਤੀ ਵੀ ਜਾ ਕੇ ਬਸ। ਉਹਦਾ ਹਿਸਾਬ ਹੋਰ ਸੀ। ਉਹ ਆਂਦਾ ਛੇਤੀ ਚੱਲੀਏ ਬਾਈ ਵੀ ਕਿੱਥੇ ਜਾਣਾ ਜੀ, ਕੁਛ ਨਹੀਂ ਪਤਾ ਕਿੱਥੇ ਜਾਣਾ ਕੀ ਕਰਨਾ। ਉਹ ਇਹ ਗੱਲ ਦਾ ਦੁੱਖ ਵੀ ਬੜਾ ਆਉਂਦਾ ਹੈ।
ਵੀ ਆਪਣੀ ਨਿੱਜੀ ਲੜਾਈ ਉਹਦੀ ਕੋਈ ਨਹੀਂ ਹੈਗੀ ਇੱਥੇ, ਲੋਕਾਂ ਦੀਆਂ ਲੜਾਈਆਂ ਲੜੀ ਗਿਆ, ਲੜਾਈਆਂ ਹੀ ਲੜੀ ਗਿਆ, ਬਾਹਰ ਵੱਡੀਆਂ ਵਡੇਰੀਆਂ। ਮੈਂ ਤੇ ਕਈਆਂ ਥਾਵਾਂ ਤੇ ਨਾ, ਮਤਲਬ ਅਸੀਂ ਛੋਟੇ ਮੋਟੇ ਵੱਡੇ ਵੀ ਕਰਦੇ ਰਹੇ ਕੰਮ, ਚਲੋ ਜੇ ਕੋਈ ਧੱਕੇਸ਼ਾਹੀ ਹੁੰਦੀ ਰਹੀ ਆ, ਪਰ ਬਾਹਰ ਵੀ ਉਹ ਜਾਣ ਲੱਗ ਪਿਆ ਸੀ, ਚਲੋ ਕਿਸ ਤਰ੍ਹਾਂ ਜੋ ਵੀ ਆ ਦੂਰ ਦੁਰਾਡੇ ਤੱਕ ਵੀ, ਪਰ ਐਵੇਂ ਹੀ ਕੋਈ ਪੈਸੇ ਦੀ ਲਾਲਸਾ ਨਹੀਂ, ਜ਼ਮੀਨ ਜਾਇਦਾਦ ਦਾ ਸਭ ਕੁਛ ਹੈਗਾ, ਐਵੇਂ ਹੀ ਚਾਵਾਂ ਚਾਵਾਂ 'ਚ ਹੀ ਤੁਰ ਪਿਆ। ਮੁੜ ਕੇ ਮੈਂ ਇਹਨੂੰ ਪਛਾਣ ਨੂੰ ਮੋੜਦਾ ਜਦੋਂ ਵੀ ਭੇਜਾ ਮੁੜਿਆ ਪਛਾਣ ਛੱਡ ਖੜਾ, ਬਹੁਤ ਚੱਲ ਗਏ ਆਪਾਂ ਅੱਗੇ ਤੇ ਵਾਪਸ ਆਈਏ। ਕਹਿੰਦਾ ਨਹੀਂ ਬਾਈ, ਜੇ ਮੈਂ ਘਰ ਬਹਿ ਗਿਆ ਨਾ, ਮੈਨੂੰ ਘਰੇ ਆਉਣਾ ਲੋਕਾਂ ਛਿੱਤਰ ਮਾਰਨੇ। ਚਲੋ ਉਧਰ ਬਾਅਦ ਚ ਵਿਹਲੇ ਟਾਈਮ ਤੇ ਦਾਰ ਜੀ ਤੋਂ ਜਦੋਂ ਮੈਂ ਖੜਨਾ ਹੁੰਦਾ, ਦਾਰ ਜੀ ਨੇ ਮੈਨੂੰ ਥੋੜ੍ਹੀ ਨਾ ਕਰਨੀ ਹੁੰਦੀ ਆ ਜਦੋਂ ਅਸੀਂ ਜਾਣਾ ਹੁੰਦਾ। ਤੇ ਦਾਰ ਜੀ ਸਾਡਾ ਧਿਆਨ ਨਾਲ ਦੱਸਦਾ ਹੁੰਦਾ ਮੈਨੂੰ, ਅਸੀਂ ਦਾਰ ਜੀ ਨੂੰ ਅਮਰੀਸ਼ ਪੁਰੀ ਕਿਉਂ ਆਉਂਦੇ ਆ। ਤੇ ਉਹਨੇ ਮੈਨੂੰ ਕਹਿਣਾ, ਪੁੱਤ ਤੂੰ ਸਿਆਣਾ ਤੇ ਥੋੜ੍ਹਾ ਜਿਹਾ ਨਾ ਐਵੇਂ ਹਿਸਾਬ ਦਾ ਹੀ ਕੁੱਟਿਓ ਕੱਟਿਓ, ਉਹ ਵੱਢਣ ਵੁੱਢਣ ਵਾਲਾ ਜਿਹੜਾ ਕੰਮ ਕਰੋ, ਕਿਉਂਕਿ ਇਹਦਾ ਤੁਹਾਨੂੰ ਪਤਾ ਵੀ ਇਹਨੇ ਕੰਮ ਪੁੱਠਾ ਕਰ ਦੇਣਾ। ਨਾਲੇ ਦਾਰ ਜੀ ਨੂੰ ਕਈ ਵਾਰ ਆਪਦਾ ਵੀ ਫਿਕਰ ਪੈ ਜਾਂਦਾ ਸੀ ਵੀ ਇਹ ਨਾ ਹੋਵੇ ਕੰਮ ਵੱਡਾ ਕਰ ਆਉਣ ਤੇ ਮੁੜ ਕੇ ਤੁਹਾਨੂੰ ਪਤਾ ਫਿਰ ਮਾਂ ਪਿਓ ਨੂੰ ਪਿੱਛੇ ਝੱਲਣੀ ਪੈਂਦੀ ਆ। ਦਾਰ ਜੀ ਨੂੰ ਵੀ ਆਪਦਾ ਫਿਕਰ ਹੋ ਜਾਂਦਾ ਕਈ ਵਾਰ ਵੀ ਇਹ ਕੰਜਰ ਦੇ ਕੋਈ ਪੁੱਠਾ ਕੰਮ ਕਰ ਆਏ ਤੇ ਇਹ ਨਾ ਹੋਵੇ ਮੈਨੂੰ ਵੀ ਇੱਥੇ ਭਾਉਣਗੇ, ਮੈਂ ਵੀ ਕਾਂ ਦੇ ਸਿਰ ਜਿੰਨੇ ਸਿਰੇ ਖਾ ਕੇ ਬਹਿਣਾ ਹੁੰਦਾ ਤੇ ਇਹਨਾਂ ਮੈਨੂੰ ਸਿਆਪੇ ਨੂੰ ਨਾ ਫੜਦੇ ਹੋਣ। ਤੇ ਮੈਨੂੰ ਆਖਦੇ ਹੁੰਦੇ ਬਾਅਦ 'ਚ ਤੂੰ ਪੁੱਤ ਸਿਆਣਾ, ਤੂੰ ਹਿਸਾਬ ਨਾਲ ਕਰਾ ਲਈ ਕੰਮ ਉੱਥੇ ਥੋੜ੍ਹਾ ਜਿਹਾ, ਤੂੰ ਥੋੜ੍ਹਾ ਨਾ ਕੁੱਟਣ ਕੱਟਣ ਦਾ ਹੀ ਹਿਸਾਬ ਰੱਖਿਓ, ਜ਼ਿਆਦਾ ਦੂਜਾ ਨਾ ਕਰਿਓ, ਤਿੱਖਾ ਕੰਮ ਨਾ ਕਰਿਓ। ਮੈਂ ਚਲੋ ਠੀਕ ਹੈ ਦਾਰ ਜੀ, ਕੋਈ ਨਹੀਂ, ਮੈਂ ਤੁਹਾਨੂੰ ਪਤਾ ਹੀ ਹੈ ਕਿ ਮੇਰੇ 'ਤੇ ਬੜਾ ਮਾਣ ਸੀ ਦਾਰ ਜੀ। ਚਲ ਗਏ ਤੇ ਆ ਗਈ ਕੰਡਕਟਰ ਸਾਹਿਬ ਦੀ ਬੱਸ। ਹੂੰ। ਤੇ ਉਤਰਿਆ, ਬੀਂਡੇ ਬੂੰਡੇ ਮਾਰਦਾ, ਚੜ੍ਹ ਜੋ ਆਏ ਨੂੰ, ਉਤਰ ਜੋ ਆਊਂ, ਚੜ੍ਹ ਜੋ ਆਊਂ, ਕੁੜੀਆਂ ਨਾਲ ਹੱਸੀ ਜਾਵੇ। ਹੋ ਗਈ ਛੁੱਟੀ, ਆ ਗਏ ਡਿਊਟੀ ਤੋਂ, ਅੱਛਾ ਜੀ ਅੱਛਾ, ਇਸ ਤਰ੍ਹਾਂ ਹੀ ਕਰਨ ਡਿਆ। ਮੈਂ ਆ ਜਾ ਕੋਈ ਨਹੀਂ, ਸਾਡੇ ਅਸੀਂ ਵੀ ਆਏ ਡਿਊਟੀ 'ਤੇ ਹੀ ਆਏ ਹਾਂ ਅੱਜ, ਅਸੀਂ ਵੀ ਆਪਣੀ ਡਿਊਟੀ 'ਤੇ ਆਏ ਹਾਂ, ਅਸੀਂ ਸਿਵਲ 'ਚ ਆਏ ਹਾਂ, ਅਸੀਂ ਵਰਦੀ 'ਚ ਨਹੀਂ, ਸਿਵਲ 'ਚ। ਆਓ ਮੇਰਾ ਪੁੱਤ ਛੋਟਾ ਵੀਰ ਮੇਰਾ, ਆ ਜਾਓ ਉੱਥੇ ਦੁਕਾਨ, ਚਾਹ ਚੂਹ ਵਾਲੇ ਖੋਖੇ ਜਿਹੇ ਹੁੰਦੇ ਆ ਨਾ, ਤੁਹਾਨੂੰ ਪਤਾ ਉੱਥੇ ਚੌਂਕ ਬੱਸ ਸਟੈਂਡ, ਮੈਂ ਆ ਜਾਓ ਉੱਥੇ ਮਾੜਾ। ਤੇ ਭੇਜਾਂ ਦਾ ਪੁੱਛਣਾ ਪਛਣਾ ਨਹੀਂ ਕੋਈ ਵੀ ਕੀ ਗੱਲ ਆ, ਉਹਨੂੰ ਅਸਲ 'ਚ ਭੇਜਣ ਨੂੰ ਕਾਹਲੀ ਪਈ ਹੁੰਦੀ ਹੈ ਨਾ ਵੀ ਪੁੱਛ ਉਹਨੂੰ, ਇਹ ਮੇਰਾ ਬੜਾ ਫਿਕਰ ਪੈ ਜਾਂਦਾ ਨਾ। ਉਹਨੂੰ ਇਹ ਹੁੰਦਾ ਵੀ ਜੇ ਗੱਲੀਂ ਲੱਗ ਪਿਆ ਤੇ ਇਹਨੇ ਗੱਲਾਂ ਨਾਲ ਹੀ ਸਮਝਾ ਦੇਣਾ ਤੇ ਕੰਮ ਮੇਰਾ ਬ- ਫਾਇਦਾ ਨਹੀਂ ਹੋਣਾ ਆਏ ਦਾ। ਜਦੋਂ ਤੁਹਾਨੂੰ ਦੱਸਿਆ ਵੀ ਉੱਥੇ ਮੈਂ ਇੱਕ ਨੂੰ ਸਮਝਾਤਾ, ਉਹ ਪਹਿਲਾਂ ਹੀ ਮਾਫੀ ਮੰਗ ਗਿਆ ਤੇ ਹੱਡ ਰੋੜੇ ਉੱਪਰ ਹੱਡ ਚੁੱਕੀ ਫਿਰੇ। ਮੈਂ ਇਹਨੂੰ ਇੰਨੀ ਗੱਲ ਆਖੀ ਅਜੇ, ਮੈਂ ਉਹ ਸਾਡੇ ਪੁਲਸੀਏ ਦੀ ਤੂੰ ਟਿਕਟ ਦੀ ਗੱਲ ਕੀਤੀ ਹੈ ਕਿਤੇ, ਪਤਾ ਤੈਨੂੰ ਤੂੰ ਕਿਹਦੀ ਟਿਕਟ ਕੱਟਣ ਡਿਆ? ਮੁਲਾਜ਼ਮ ਆ, ਕੋਈ ਗਲਤ ਕੰਮ ਲਈ ਤਾਂ ਨਹੀਂ ਆਇਆ ਤੇਰੇ ਕੋਲ, ਉਹ ਪੱਕਾ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ ਆ, ਤੇ ਤੂੰ ਟਿਕਟ ਕਿਹੜੇ ਹਿਸਾਬ ਨਾਲ ਕੱਟਣ ਡਿਆ ਉਹਦੀ? ਤੇ ਉਹ ਯਕਦਮ ਹੀ ਮੈਨੂੰ ਆਂਦਾ, ਕਿਉਂਕਿ ਨਾਂ ਤੇ ਸਾਡੇ ਤੇ ਚਲੋ ਮਹਾਰਾਜ ਦੀ ਕਿਰਪਾ ਭੈਣ ਭਰਾਵਾਂ ਸਾਰਿਆਂ ਦਾ ਕਰਕੇ ਬਣਦਾ, ਇਕੱਲੇ ਦਾ ਨਾਂ ਕਿੱਥੋਂ ਬਣਦਾ, ਬਣਿਆ ਹੀ।
ਆਂਦਾ, ਯਾਰ ਉਹ ਪੁਲਸੀਆ ਬਾਈ ਵੀ ਤੇਰਾ ਭਰਾ? ਮੇਰੇ ਮੂੰਹੋਂ ਯਕਦਮ ਨਿਕਲ ਗਿਆ, ਹਾਂ ਭਰਾ। ਉਹਨੇ ਉੱਥੇ ਹੀ ਬਸ, ਅੱਜ ਤੋਂ ਬਾਅਦ ਜੇ ਟਿਕਟ ਕੱਟੋਂ ਛੱਡੋ, ਮੈਂ ਸੀਟ ਦਿਆ ਕਰੂੰ। ਤੇ ਭੇਜਾ ਮੇਰੇ ਵੱਲ ਡੇਲੇ ਪਾੜੀ ਜਾਵੇ। ਓਏ ਇਹ ਮੈਨੂੰ ਰਾਹ ਵੀ ਕਿ ਤੂੰ ਐਵੇਂ ਏਡੀ ਛੇਤੀ? ਤੂੰ ਕਿਹਾ ਨਹੀਂ, ਉਹ ਨਹੀਂ ਸਾਡਾ ਭਰਾ ਭਰੂ, ਅਸੀਂ ਤੇ ਵੈਸੇ ਆਏ ਆ। ਉਹ ਉਹਨੂੰ ਇੱਕ ਵਾਰ ਬੋਲਣ ਤੇ ਦੇ ਮਾੜਾ ਜਿਹਾ, ਪੁੱਠਾ ਸਿੱਧਾ ਬੋਲੇ ਸਹੀ ਪਹਿਲਾਂ। ਇਹ ਇਹਦੀ ਇਰਾਦੇ ਹੁੰਦਾ ਜਿਸ ਤਰ੍ਹਾਂ ਮੈਂ ਨਹੀਂ ਬੰਦੇ ਨੂੰ ਘੇਰੇ ਜਿਹੇ 'ਚ ਲਿਆਉਂਦਾ ਘੁਮਾ ਘੁਮੂ ਕੇ ਉੱਧਰ ਦੀ ਗੱਲਾਂ ਬਾਤਾਂ 'ਚ। ਮੈਂ ਗੱਲਾਂ ਬਾਤਾਂ ਹੀ ਐ ਪੁੱਠੇ ਬੰਨੋਂ ਕੇਰਾ ਤੁਰਦਾ ਹੁੰਦਾ ਤੇ ਘੁਮਾ ਘੁਮੂ ਕੇ, ਤੇ ਤਰ੍ਹਾਂ ਅਸੀਂ ਨਿੱਕੇ ਹੁੰਦੇ ਚਿੜੀ ਨਹੀਂ ਫੜਦੇ ਹੁੰਦੇ ਵੀ ਉਹ ਟੋਕਰੇ ਥੱਲੇ ਦੇ ਕੇ ਤੇ ਦਾਣੇ ਦੂਣੇ ਸੁੱਟ ਕੇ ਆਸੇ ਪਾਸੇ ਤੇ ਮੁੜ ਕੇ ਸਹੀ ਜਿਹੇ ਪਾਸੇ ਧਰੇਕ ਵਾਲੇ ਲੱਗੇ ਹੋਣਾ, ਇਹ ਚਿੜੀ ਨੇ ਦਾਣੇ ਖਾਣੇ ਨੇ, ਐ ਖਿੱਚ ਦੇਣੀ ਵੱਜੀ ਰੱਸੀ ਜਿਹੀ ਤੇ ਚਿੜੀ ਆ ਜਾਣੀ ਵਿੱਚ ਕਾਬੂ। ਚਿੜੀਆਂ ਵੀ ਫੜ ਲੈਂਦੇ ਨੇ। ਤੇ ਭੇਜੇ ਨੂੰ ਗੁੱਸਾ ਬੜਾ ਮੇਰੇ ਤੇ। ਆਂਦਾ ਆ ਤੇ ਯਾਰ ਪਹਿਲੀ ਸੱਟੇ ਮਾਫੀ ਮੰਗ ਗਿਆ ਤੇ ਮੈਂ ਹੁਣ ਕੀ ਕਰਾਂ? ਇਸ ਤਰ੍ਹਾਂ ਕਰੀ ਜਾਂਦਾ, ਮੈਂ ਕੀ ਕਰਾਂ ਹੁਣ? ਮੈਂ ਕਿਹਾ, ਤੂੰ ਕੀ ਕਰਨਾ ਈ? ਬਸ ਠੀਕ ਆ, ਮਾਫੀ ਮੰਗ ਗਿਆ, ਹੁਣ ਛੱਡ ਖਹਿੜਾ, ਕੀ ਕਰਨਾ ਈ? ਤੇ ਮੈਂ ਚੱਲੀਏ, ਚੱਲ ਠੀਕ ਆ। ਉਹਨੇ ਆਖਿਆ ਨਹੀਂ, ਗਾਂਹ ਤੋਂ ਨਹੀਂ ਏਦਾਂ ਹੁੰਦਾ, ਚੱਲੀਏ ਵਾਪਸ। ਤੇ ਉੱਥੇ ਇੱਕ ਹੋਰ ਨਵਾਂ ਕੰਮ ਹੋਣ ਵਾਲਾ ਹੈ, ਕਿਉਂਕਿ ਤੁਹਾਨੂੰ ਦੱਸਿਆ ਜਿਹੜਾ ਸਾਈਕਲ ਅਸਲ ਮਕਸਦ ਤੇ ਸਾਡਾ ਇੱਕ ਦੂ- ਇਹ ਕੰਪਲੇਂਟ ਤੇ ਐਵੇਂ ਹਾਸੇ ਭਾਣੇ ਜਾਂਦੇ ਹੀ ਨਿਕਲ ਗਈ, ਇਹ ਕੋਈ ਏਡੀ ਵੱਡੀ ਕੰਪਲੇਂਟ ਨਹੀਂ।